ਆਮ ਆਦਮੀ ਪਾਰਟੀ ਦੇ ਨੇਤਾ Daljit Raju ਹੋਣਾਂ ਦੇ ਘਰ ਅ, ਗੋਲੀਆਂ ਚੱਲੀਆਂ ਸੀ ਔਰ ਗੋਲੀਆਂ ਚੱਲਣ ਤੋਂ ਬਾਅਦ ਇਲਾਕੇ ਦੀਆਂ ਸ਼ਖਸੀਅਤਾਂ ਉਹਨਾਂ ਦੇ ਘਰ ਪਹੁੰਚ ਰਹੀਆਂ ਨੇ ਤੇ ਇਸ ਵੇਲੇ ਅ, ਤਰਨਾ ਦਲ ਤੋਂ ਬਾਬਾ ਜੀ ਪਹੁੰਚੇ ਨੇ। ਤੇ ਬਾਬਾ ਜੀ, ਇਸ ਘਟਨਾ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਮੰਦਭਾਗੀ ਘਟਨਾ ਵਾ- ਵਾਪਰੀ ਆ। ਸਰਦਾਰ ਦਲਜੀਤ ਸਿੰਘ ਜੀ ਰਾਜੂ ਜੋ ਸਮਾਜ ਦੀ ਸੇਵਾ ਕਰਦੇ, ਸਮਾਜ ਦੇ ਲੋਕਾਂ ਦਾ ਭਲਾ ਕਰਨ ਵਾਸਤੇ ਦਿਨ ਰਾਤ ਇੱਕ ਕਰਕੇ ਸੰਗਤ ਦੀ ਸੇਵਾ ਕਰ ਰਹੇ। ਇਹ ਸੰਗਤ ਦੀ, ਆਮ ਲੋਕਾਂ ਦੀ, ਉਹਨਾਂ ਦੇ ਕੰਮਾਂ ਵਿੱਚ ਰੁਕਾਵਟ ਪਾਉਣ ਵਾਸਤੇ ਇਹੋ ਜਿਹੇ ਘਿਨਾਉਣੇ ਕਾਰਵਾਈ ਕੀਤੇ ਜਾਂਦੇ। ਸੋ ਕਿਰਤ ਕਮਾਈ ਜਿਹੜੇ ਸਾਰੀ ਸੰਗਤ ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਪੂਰੀ ਇਹਨਾਂ ਦੇ ਨਾਲ ਚਟਾਨ ਨਾਲ ਵਾਂਗੂ ਖੜੀ ਆ। ਤੇ ਜੋ ਕੋਈ ਵੀ ਇਹਨਾਂ ਨੂੰ ਕਿਸੇ ਕਿਸਮ ਦੀ ਵੀ ਕੋਈ ਜ਼ਰੂਰਤ ਹੋਵੇ, ਅਸੀਂ ਹਰ ਟਾਈਮ ਇਹਨਾਂ ਦੇ ਨਾਲ ਆ। ਜੇ ਲ- ਇਹਨਾਂ ਨੂੰ ਲੋੜ ਹੋਵੇ, ਫੌਜ ਦੇ ਸਿੰਘ ਵੀ ਇੱਥੇ ਪਹਿਰਾ ਦੇ ਸਕਦੇ ਆ, ਪਰ ਉਹਨਾਂ ਨੂੰ ਤਾੜਨਾ ਕੀਤੀ ਜਾਂਦੀ। ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਬੰਦ ਕਰਕੇ ਧਰਮ ਦੀ ਕਿਰਤ ਕਰੋ, ਆਪਣਾ ਜੀਵਨ ਤਬਾਹ ਨਾ ਕਰੋ। ਜਿਹੜਾ ਕਿਉਂਕਿ ਕੋਈ ਵੀ ਮਾੜਾ ਕੰਮ ਕਰਦਾ, ਦੋ ਚੌ ਦਿਨਾਂ ਤੱਕ ਸ- ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਪਤਾ ਲਾ ਲੈਣਾ ਤੇ ਪਤਾ ਲੱਗਣ ਤੋਂ ਬਾਅਦ ਫਿਰ ਉਹਨਾਂ ਦਾ ਨੁਕਸਾਨ ਹੀ ਆ।
ਜੀ।
ਇਸ ਗੱਲ
ਤੇ ਜਿਵੇਂ ਬਾਬਾ ਜੀ ਇਹ ਅ, ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ, ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਇੱਕ ਸਰਕਾਰ ਦੀ ਮੁਹਿੰਮ ਆ, ਉਹਦੇ ਇਹ ਫਗਵਾੜੇ ਦੇ ਆਗੂ ਵੀ ਨੇ ਤੇ ਬਹੁਤਾ ਲੋਕਾਂ ਨੂੰ ਇਸ ਗੱਲ ਦੀ ਵੀ ਤਕਲੀਫ ਹੋ ਸਕਦੀ ਹੈ ਵੀ ਜਿਹੜੇ ਨਸ਼ਾ ਖਤਮ ਖਤਮ ਕਰਨ ਦੇ ਵਿੱਚ ਰਾਜੂ ਹੁਣੀ ਮੋਹਰੇ ਬਣ ਕੇ ਕੰਮ- ਮੋਹਰਾ ਬਣ ਕੇ ਕੰਮ ਕਰ ਰਹੇ ਨੇ।
ਬਿਲਕੁਲ, ਜਿਹੜਾ ਨਸ਼ਾ ਨਾ ਜੀ, ਘੱਟੋ ਬਹੁਤ ਸਾਰੇ ਇਹਦੇ ਨੁਕਸਾਨ ਹੀ ਆ, ਫਾਇਦਾ ਕੋਈ ਨਹੀਂ।
ਜੀ।
ਤਿੰਨ ਵੱਡੇ ਨੁਕਸਾਨ ਆ। ਸਭ ਤੋਂ ਪਹਿਲਾਂ ਜਦੋਂ ਕੋਈ ਪੈਸਾ ਖਰਚ ਕੇ ਨਸ਼ਾ ਲੈ ਕੇ ਆਉਂਦਾ, ਪਹਿਲਾਂ ਧਨ ਦਾ ਨੁਕਸਾਨ, ਫਿਰ ਨਸ਼ਾ ਲੈ ਕੇ ਖਾਂਦਾ ਜਦੋਂ, ਉਦੋਂ ਤਨ ਦਾ ਨੁਕਸਾਨ, ਸਰੀਰ ਵਿੱਚ ਕਈ ਤਰ੍ਹਾਂ ਦੇ ਵਿਕਾਰ ਪੈਦਾ ਹੁੰਦੇ ਆ।
ਜੀ।
ਤੀਸਰਾ ਜਿਹੜਾ ਸਭ ਤੋਂ ਵੱਡੀ ਮਾਣ ਇੱਜ਼ਤ ਦੀ ਪ੍ਰਾਪਤੀ ਆ, ਕਈ ਵਾਰੀ ਕਈ ਪੀੜ੍ਹੀਆਂ ਲੱਗ ਜਾਂਦੀਆਂ ਇੱਜ਼ਤ ਬਣਾਉਣ ਵਾਸਤੇ, ਤੇ ਉਹਦਾ ਵੱਡਾ ਨੁਕਸਾਨ।
ਜੀ ਬਿਲਕੁਲ।
ਕਿਤੇ ਵੀ ਇਤਿਹਾਸ ਵਿੱਚ ਮੈਂ ਪੜ੍ਹਿਆ ਨਹੀਂ ਕਿ ਇਹਦਾ ਸਮਾਜ ਸਟੇਜਾਂ ਦੇ ਉੱਤੇ ਸਤਿਕਾਰ ਹੁੰਦਾ ਜੀ।
ਪਰ ਅੱਜ ਦੇ ਅੱਜ ਦੇ ਟਾਈਮ ਦੇ ਵਿੱਚ ਤਾਂ ਚੰਗਾ ਕਰਮ ਕਰਨ ਦਾ ਨਤੀਜਾ ਤੇ ਆਹ ਮਿਲਿਆ ਵੀ ਜਿਹੜੀਆਂ ਅ, ਪੱਚੀ ਤੋਂ ਤੀਹ ਫਾਇਰ ਕੋਠੀ ਤੇ ਕਰ ਗਏ ਤੇ ਬ- ਮੰਨ ਲਓ ਜਿਹੜਾ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਦੇਖੋ, ਇਹ ਬਹੁਤ ਮੰਦਭਾਗੀ ਘਟਨਾ ਦੀ ਮੈਂ ਦਾਸ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਤੇ ਪਰ ਜੇ ਸਤਿਗੁਰੂ ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ, ਇਹਦੇ ਵੱਲ ਗੁਰੂ ਸਾਹਿਬ ਜੀ ਆਪ ਹੈ, ਉਹਦਾ ਕੋਈ ਕੁਛ ਵਿਗਾੜ ਨਹੀਂ ਸਕਦਾ। ਕੁਛ ਟਾਈਮ ਵਾਸਤੇ ਡਰਾਉਣ ਦੀਆਂ, ਧਮਕਾਉਣ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ, ਪਰ ਗੁਰੂ ਸਾਹਿਬ ਜੀ ਜਿਨ੍ਹਾਂ ਦੇ ਨਾਲ ਆ, ਉਹਨਾਂ ਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਜਿਹੜੀ ਜ਼ਿੰਦਗੀ ਆ ਪਰਮੇਸ਼ਰ ਦੇ ਵਾਹਿਗੁਰੂ ਜੀ ਦੇ ਸਵਾਸ ਜਿਹੜੇ ਉਹਨੇ ਬਖਸ਼ਿਸ਼ ਕੀਤੇ ਆ।
ਜੀ ਬਿਲਕੁਲ।
ਗਣ ਘਾਲੇ ਸਭ ਦੇ ਵਿਸਾਸ, ਵਢਣ ਕਟਣ ਤਿਲਸਾਰ। ਨਾ ਕੋਈ ਗੋਲੀਆਂ ਨਾਲ ਕਿਸੇ ਨੂੰ ਮਾਰ ਸਕਦਾ, ਨਾ ਕੋਈ ਕਿਸੇ ਨੂੰ ਡਰਾ ਸਕਦਾ।
ਤੇ ਪ੍ਰ- ਪ੍ਰਭੂ ਪਰਮੇਸ਼ਰ ਵਾਹਿਗੁਰੂ ਜੀ ਦੇ ਹੱਥ ਵਿੱਚ ਹੀ ਆ ਮੌਤ ਤੇ ਜਨਮ, ਇਹ ਪਰਮੇਸ਼ਰ ਦੇ ਹੱਥ ਵਿੱਚ ਆ। ਇਹ ਕਾਰਵਾਈਆਂ ਜੀ ਬਚਨ ਕਰ ਰਹੇ, ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਨਬੋ। ਆਪਾਂ ਨੂੰ ਤਾਂ ਅਹ, ਸਰਦਾਰ Daljit Raju ਜੀ ਦੀ ਹਮਾਇਤ ਕਰਨੀ ਚਾਹੀਦੀ ਆ ਕਿ ਉਹ ਸ਼ੁਭ ਕਰਮ ਕਰਦੇ, ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਦਿਨ ਰਾਤ ਇੱਕ ਕਰਕੇ ਸੇਵਾਵਾਂ ਕਰ ਰਹੇ ਆ। ਇਸ ਕਰਕੇ ਸਮਾਜ ਨੂੰ ਵੀ ਇਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਆ ਤੇ ਉਹਨਾਂ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਇਹ ਜਿਹੜੇ ਭਲੇ ਦੇ ਕਾਰਜ ਆ। ਨਸ਼ੇ ਦੀ ਜ਼ਿੰਦਗੀ ਕਿੰਨਾ ਕੁ ਚਿਰ ਕੋਈ ਬਤੀਤ ਕਰ ਲਊ, ਕਿੰਨਾ ਕੁ ਚਿਰ ਨਸ਼ਾ ਵੇਚ ਕੇ ਪੈਸੇ ਕਮਾ ਲਊ, ਪਰ ਇੱਕ ਦਿਨ ਜਿਹੜਾ ਸੌ ਦਿਨ ਕਹਿੰਦੇ ਚੋਰ ਦਾ, ਇੱਕ ਦਿਨ ਸਾਧ ਦਾ ਵੀ ਆ ਜਾਂਦਾ। ਇੱਕ ਇਹ ਫਿਰ ਪਛਤਾਉਣਾ ਪਊਗਾ। ਫਿਰ ਕਹਿੰਦੇ ਆਪ ਪਛਤਾਇਆ ਕਿਆ ਕਰੇ ਜਬ ਚਿੜੀਆਂ ਚੋਗੇ ਖੇਤ। ਸੋ ਇਸ ਕਰਕੇ ਉਹਨਾਂ ਨੂੰ ਸਮਝ ਆਉਣਾ ਚਾਹੀਦਾ ਕਿ ਇਹੋ ਜਿਹੇ ਭਲੇ ਪੁਰਖ ਜਿਹੜੇ ਨੌਜਵਾਨਾਂ ਨੂੰ ਨਸ਼ੇ ਤੋਂ, ਆਉਣ ਵਾਲੀ ਸਾਡੀ ਪੀੜ੍ਹੀ ਨਸ਼ਿਆਂ 'ਚ ਗਲਤਾਨ ਹੁੰਦੀ ਜਾ ਰਹੀ ਆ। ਸਾਡੇ ਅੱਗੇ ਪੰਜਾਬ ਜਿਹੜਾ ਦੇਸ਼ ਦੀ ਖੜਗ ਭੁਜਾ ਸੀ, ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ ਸਾਰੇ ਦੇਸ਼ ਦੀ ਲੁੱਟ ਖਸੁੱਟ ਕਰਕੇ ਪੰਜਾਬ ਵਿੱਚ ਦੀ ਲੰਘਦੇ ਸੀ ਤੇ ਪੰਜਾਬ ਦੇ ਸੂਰਬੀਰ ਯੋਧੇ ਉਸ ਵੇਲੇ ਨਿਹੰਗ ਸਿੰਘਾਂ ਦੇ ਰੂਪ ਵਿੱਚ ਉਹਨਾਂ ਦਾ ਰਾਹ ਰੋਕਦੇ ਸੀ। ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬਚਾਉਣ ਵਾਸਤੇ ਉਹਨਾਂ ਤੋਂ ਖੋਹ ਕੇ ਉਹਨਾਂ ਨੂੰ ਬਾਇੱਜ਼ਤ ਘਰੀ ਘਰੋਂ ਘਰੀ ਪਹੁੰਚਾਉਂਦੇ ਸੀ। ਅੱਜ ਜੇ ਪੰਜਾਬ ਨਸ਼ਿਆਂ ਵਿੱਚ ਗਲਤਾਨ, ਆਪਣੀ ਆਪਣੇ ਆਪ ਦਾ ਨਹੀਂ ਪਤਾ ਤੇ ਕਿਸੇ ਦੀ ਮਦਦ ਕੀ ਕਰੂਗਾ?
ਜੀ ਬਿਲਕੁਲ।
ਇਸ ਕਰਕੇ ਸਾਰਿਆਂ ਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ। ਨਸ਼ਾ ਬਰਬਾਦੀ ਦਾ ਘਰ ਆ ਤੇ ਨਸ਼ੇ ਤੋਂ ਬਚ ਕੇ ਆਪਾਂ ਨੂੰ ਆਪਣੇ ਜੀਵਨ, ਇੱਕ ਤਾਂ ਸਿਹਤ ਦਾ ਨੁਕਸਾਨ, ਦੂਜਾ ਸਮਾਜ ਦਾ ਨੁਕਸਾਨ, ਤੀਜਾ ਜਿਹੜੀ ਨੌਜਵਾਨ ਪੀੜ੍ਹੀ ਆ ਸਾਡੀ, ਉਹਦਾ ਬਹੁਤ ਵੱਡਾ ਨੁਕਸਾਨ ਕਰ ਰਹੇ ਆ। ਇਸ ਕਰਕੇ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ।
ਇਹ ਸਨ ਅ, ਤਰਨਾ ਦਲ ਦੇ ਬਾਬਾ ਜੀ, ਔਰ ਜਿਨ੍ਹਾਂ ਨੇ ਕਿਹਾ ਕਿ ਜਿਹੜਾ ਇਹ ਸਮਾਜ ਦੀ ਸੇਵਾ ਕਰ ਰਹੇ ਨੇ Daljit Raju, ਉਹਨਾਂ ਦੀ ਉਹਨਾਂ ਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ ਤੇ ਸਾਥ ਦੇਣਾ ਚਾਹੀਦਾ, ਤੇ ਉਹ ਵੀ ਕਹਿੰਦੇ ਸਾਡੀ ਜਥੇਬੰਦੀ Daljit Raju ਹੁਣਾਂ ਦੇ ਨਾਲ ਡਟ ਕੇ ਖੜੀ ਹੈ। ਆਮ ਆਦਮੀ ਪਾਰਟੀ ਦੇ ਨੇਤਾ Daljit Raju ਹੁਣਾਂ ਦੇ ਘਰ ਅ, ਗੋਲੀਆਂ ਚੱਲੀਆਂ ਸੀ ਔਰ ਗੋਲੀਆਂ ਚੱਲਣ ਤੋਂ ਬਾਅਦ ਇਲਾਕੇ ਦੀਆਂ ਸ਼ਖਸੀਅਤਾਂ ਉਹਨਾਂ ਦੇ ਘਰ ਪਹੁੰਚ ਰਹੀਆਂ ਨੇ ਤੇ ਇਸ ਵੇਲੇ ਅ, ਤਰਨਾ ਦਲ ਤੋਂ ਬਾਬਾ ਜੀ ਪਹੁੰਚੇ ਨੇ। ਤੇ ਬਾਬਾ ਜੀ, ਇਸ ਘਟਨਾ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਮੰਦਭਾਗੀ ਘਟਨਾ ਵਾ- ਵਾਪਰੀ ਆ। ਸਰਦਾਰ ਦਲਜੀਤ ਸਿੰਘ ਜੀ ਰਾਜੂ ਜੋ ਸਮਾਜ ਦੀ ਸੇਵਾ ਕਰਦੇ, ਸਮਾਜ ਦੇ ਲੋਕਾਂ ਦਾ ਭਲਾ ਕਰਨ ਵਾਸਤੇ ਦਿਨ ਰਾਤ ਇੱਕ ਕਰਕੇ ਸੰਗਤ ਦੀ ਸੇਵਾ ਕਰ ਰਹੇ। ਇਹ ਸੰਗਤ ਦੀ, ਆਮ ਲੋਕਾਂ ਦੀ, ਉਹਨਾਂ ਦੇ ਕੰਮਾਂ ਵਿੱਚ ਰੁਕਾਵਟ ਪਾਉਣ ਵਾਸਤੇ ਇਹੋ ਜਿਹੇ ਘਿਨਾਉਣੇ ਕਾਰਵਾਈ ਕੀਤੇ ਜਾਂਦੇ। ਸੋ ਕਿਰਤ ਕਮਾਈ ਜਿਹੜੇ ਸਾਰੀ ਸੰਗਤ ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਪੂਰੀ ਇਹਨਾਂ ਦੇ ਨਾਲ ਚਟਾਨ ਨਾਲ ਵਾਂਗੂ ਖੜੀ ਆ।
ਤੇ ਜੋ ਕੋਈ ਵੀ ਇਹਨਾਂ ਨੂੰ ਕਿਸੇ ਕਿਸਮ ਦੀ ਵੀ ਕੋਈ ਜ਼ਰੂਰਤ ਹੋਵੇ, ਅਸੀਂ ਹਰ ਟਾਈਮ ਇਹਨਾਂ ਦੇ ਨਾਲ ਆ। ਜੇ ਲ- ਇਹਨਾਂ ਨੂੰ ਲੋੜ ਹੋਵੇ, ਫੌਜ ਦੇ ਸਿੰਘ ਵੀ ਇੱਥੇ ਪਹਿਰਾ ਦੇ ਸਕਦੇ ਆ, ਪਰ ਉਹਨਾਂ ਨੂੰ ਤਾੜਨਾ ਕੀਤੀ ਜਾਂਦੀ। ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਬੰਦ ਕਰਕੇ ਧਰਮ ਦੀ ਕਿਰਤ ਕਰੋ, ਆਪਣਾ ਜੀਵਨ ਤਬਾਹ ਨਾ ਕਰੋ। ਜਿਹੜਾ ਕਿਉਂਕਿ ਕੋਈ ਵੀ ਮਾੜਾ ਕੰਮ ਕਰਦਾ, ਉਹ ਚੌ ਦਿਨਾਂ ਤੱਕ ਸ- ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਪਤਾ ਲਾ ਲੈਣਾ ਤੇ ਪਤਾ ਲੱਗਣ ਤੋਂ ਬਾਅਦ ਫਿਰ ਉਹਨਾਂ ਦਾ ਨੁਕਸਾਨ ਹੀ ਆ।
ਜੀ।
ਇਸ ਕਰ
ਤੇ ਜਿਵੇਂ ਬਾਬਾ ਜੀ ਇਹ ਅਹ, ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ, ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਇੱਕ ਸਰਕਾਰ ਦੀ ਮੁਹਿੰਮ ਆ, ਉਹਦੇ ਇਹ ਫਗਵਾੜੇ ਦੇ ਆਗੂ ਵੀ ਨੇ ਤੇ ਬਹੁਤਾ ਲੋਕਾਂ ਨੂੰ ਇਸ ਗੱਲ ਦੀ ਵੀ ਤਕਲੀਫ ਹੋ ਸਕਦੀ ਹੈ ਵੀ ਜਿਹੜੇ ਨਸ਼ਾ ਖਤਮ ਖਤਮ ਕਰਨ ਦੇ ਵਿੱਚ ਰਾਜੂ ਹੁਣੀ ਮੋਹਰੇ ਬਣ ਕੇ ਕੰਮ- ਮੋਹਰਾ ਬਣ ਕੇ ਕੰਮ ਕਰ ਰਹੇ ਨੇ।
ਬਿਲਕੁਲ, ਜਿਹੜਾ ਨਸ਼ਾ ਨਾ ਜੀ, ਘੱਟੋ ਬਹੁਤ ਸਾਰੇ ਦੇ ਨੁਕਸਾਨ ਹੀ ਆ, ਫਾਇਦਾ ਕੋਈ ਨਹੀਂ।
ਜੀ।
ਤਿੰਨ ਵੱਡੇ ਨੁਕਸਾਨ ਆ। ਸਭ ਤੋਂ ਪਹਿਲਾਂ ਜਦੋਂ ਕੋਈ ਪੈਸਾ ਖਰਚ ਕੇ ਨਸ਼ਾ ਲੈ ਕੇ ਆਉਂਦਾ, ਪਹਿਲਾਂ ਧਨ ਦਾ ਨੁਕਸਾਨ, ਫਿਰ ਨਸ਼ਾ ਲੈ ਕੇ ਖਾਂਦਾ ਜਦੋਂ, ਉਦੋਂ ਤਨ ਦਾ ਨੁਕਸਾਨ, ਸਰੀਰ ਵਿੱਚ ਕਈ ਤਰ੍ਹਾਂ ਦੇ ਵਿਕਾਰ ਪੈਦਾ ਹੁੰਦੇ ਆ।
ਜੀ।
ਤੀਸਰਾ ਜਿਹੜਾ ਸਭ ਤੋਂ ਵੱਡੀ ਮਾਣ ਇੱਜ਼ਤ ਦੀ ਪ੍ਰਾਪਤੀ ਆ, ਕਈ ਵਾਰੀ ਕਈ ਪੀੜ੍ਹੀਆਂ ਲੱਗ ਜਾਂਦੀਆਂ ਇੱਜ਼ਤ ਬਣਾਉਣ ਵਾਸਤੇ, ਤੇ ਉਹਦਾ ਵੱਡਾ ਨੁਕਸਾਨ।
ਜੀ ਬਿਲਕੁਲ।
ਕਿਤੇ ਵੀ ਇਤਿਹਾਸ ਵਿੱਚ ਮੈਂ ਪੜ੍ਹਿਆ ਨਹੀਂ ਕਿ ਇਹਦਾ ਸਮਾਜ ਸਟੇਜਾਂ ਦੇ ਉੱਤੇ ਸਤਿਕਾਰ ਹੁੰਦਾ ਜੀ।
ਪਰ ਅੱਜ ਦੇ ਅੱਜ ਦੇ ਟਾਈਮ ਦੇ ਵਿੱਚ ਤਾਂ ਚੰਗਾ ਕਰਮ ਕਰਨ ਦਾ ਨਤੀਜਾ ਤੇ ਆਹ ਮਿਲਿਆ ਵੀ ਜਿਹੜੀਆਂ ਅਹ, ਪੱਚੀ ਤੋਂ ਤੀਹ ਫਾਇਰ ਕੋਠੀ ਤੇ ਕਰ ਗਏ ਤੇ ਬ- ਮੰਨ ਲਓ ਜਿਹੜਾ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਦੇਖੋ, ਇਹ ਬਹੁਤ ਮੰਦਭਾਗੀ ਘਟਨਾ ਦੀ ਮੈਂ ਦਾਸ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ, ਤੇ ਪਰ ਜੇ ਸਤਿਗੁਰੂ ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ, ਇਹਦੇ ਵੱਲ ਗੁਰੂ ਸਾਹਿਬ ਜੀ ਆਪ ਹੈ, ਉਹਦਾ ਕੋਈ ਕੁਛ ਵਿਗਾੜ ਨਹੀਂ ਸਕਦਾ। ਕੁਛ ਟਾਈਮ ਵਾਸਤੇ ਡਰਾਉਣ ਦੀਆਂ, ਧਮਕਾਉਣ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ, ਪਰ ਗੁਰੂ ਸਾਹਿਬ ਜੀ ਜਿਨ੍ਹਾਂ ਦੇ ਨਾਲ ਆ, ਉਹਨਾਂ ਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਜਿਹੜੀ ਜ਼ਿੰਦਗੀ ਆ ਪਰਮੇਸ਼ਰ ਦੇ ਵਾਹਿਗੁਰੂ ਜੀ ਦੇ ਸਵਾਸ ਜਿਹੜੇ ਉਹਨੇ ਬਖਸ਼ਿਸ਼ ਕੀਤੇ ਆ।
ਜੀ ਬਿਲਕੁਲ।
ਗਣ ਘਾਲੇ ਸਭ ਦੇਵ ਸਾਸ, ਵਢਣ ਕਟਣ ਤਿਲਸਾਰ। ਨਾ ਕੋਈ ਗੋਲੀਆਂ ਨਾਲ ਕਿਸੇ ਨੂੰ ਮਾਰ ਸਕਦਾ, ਨਾ ਕੋਈ ਕਿਸੇ ਨੂੰ ਡਰਾ ਸਕਦਾ, ਤੇ ਪ੍ਰਭੂ ਪਰਮੇਸ਼ਰ ਵਾਹਿਗੁਰੂ ਜੀ ਦੇ ਹੱਥ ਵਿੱਚ ਹੀ ਆ ਮੌਤ ਤੇ ਜਨਮ, ਇਹ ਪਰਮੇਸ਼ਰ ਦੇ ਹੱਥ ਵਿੱਚ ਆ। ਇਹ ਕਾਰਵਾਈਆਂ ਜੀ ਬਚਨ ਕਰ ਰਹੇ, ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਨਬੋ। ਆਪਾਂ ਨੂੰ ਤਾਂ ਸਰਦਾਰ Daljit Raju ਜੀ ਦੀ ਹਮਾਇਤ ਕਰਨੀ ਚਾਹੀਦੀ ਆ ਕਿ ਉਹ ਸ਼ੁਭ ਕਰਮ ਕਰਦੇ, ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਦਿਨ ਰਾਤ ਇੱਕ ਕਰਕੇ ਸੇਵਾਵਾਂ ਕਰ ਰਹੇ ਆ। ਇਸ ਕਰਕੇ ਸਮਾਜ ਨੂੰ ਵੀ ਇਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਆ ਤੇ ਉਹਨਾਂ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਇਹ ਇਹ ਜਿਹੜੇ ਭਲੇ ਦੇ ਕਾਰਜ ਆ। ਨਸ਼ੇ ਦੀ ਜ਼ਿੰਦਗੀ ਕਿੰਨਾ ਕੁ ਚਿਰ ਕੋਈ ਬਤੀਤ ਕਰ ਲਊ, ਕਿੰਨਾ ਕੁ ਚਿਰ ਨਸ਼ਾ ਵੇਚ ਕੇ ਪੈਸੇ ਕਮਾ ਲਊ, ਪਰ ਇੱਕ ਦਿਨ ਜਿਹੜਾ ਸੌ ਦਿਨ ਕਹਿੰਦੇ ਚੋਰ ਦਾ, ਇੱਕ ਦਿਨ ਸਾਧ ਦਾ ਵੀ ਆ ਜਾਂਦਾ।
ਇੱਕ ਇਹ ਫਿਰ ਪਛਤਾਉਣਾ ਪਊਗਾ। ਫਿਰ ਕਹਿੰਦੇ ਆਪ ਪਛਤਾਇਆ ਕਿਆ ਕਰੇ ਜਬ ਚਿੜੀਆਂ ਚੁਗੇ ਖੇਤ। ਸੋ ਇਸ ਕਰਕੇ ਉਹਨਾਂ ਨੂੰ ਸਮਝ ਆਉਣਾ ਚਾਹੀਦਾ ਕਿ ਇਹੋ ਜਿਹੇ ਭਲੇ ਪੁਰਖ ਜਿਹੜੇ ਨੌਜਵਾਨਾਂ ਨੂੰ ਨਸ਼ੇ ਤੋਂ, ਆਉਣ ਵਾਲੀ ਸਾਡੀ ਪੀੜ੍ਹੀ ਨਸ਼ਿਆਂ 'ਚ ਗਲਤਾਨ ਹੁੰਦੀ ਜਾ ਰਹੀ ਆ। ਸਾਡੇ ਅੱਗੇ ਪੰਜਾਬ ਜਿਹੜਾ ਦੇਸ਼ ਦੀ ਖੜਗ ਭੁਜਾ ਸੀ, ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ ਸਾਰੇ ਦੇਸ਼ ਦੀ ਲੁੱਟ ਖਸੁੱਟ ਕਰਕੇ ਪੰਜਾਬ ਵਿੱਚ ਦੀ ਲੰਘਦੇ ਸੀ ਤੇ ਪੰਜਾਬ ਦੇ ਸੂਰਬੀਰ ਯੋਧੇ ਉਸ ਵੇਲੇ ਨਿਹੰਗ ਸਿੰਘਾਂ ਦੇ ਰੂਪ ਵਿੱਚ ਉਹਨਾਂ ਦਾ ਰਾਹ ਰੋਕਦੇ ਸੀ। ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬਚਾਉਣ ਵਾਸਤੇ ਉਹਨਾਂ ਤੋਂ ਖੋਹ ਕੇ ਉਹਨਾਂ ਨੂੰ ਬਾਇੱਜ਼ਤ ਘਰੀ ਘਰੋਂ ਘਰੀ ਪਹੁੰਚਾਉਂਦੇ ਸੀ। ਅੱਜ ਜੇ ਪੰਜਾਬ ਨਸ਼ਿਆਂ ਵਿੱਚ ਗਲਤਾਨ, ਆਪਣੀ ਆਪਣੇ ਆਪ ਦਾ ਨਹੀਂ ਪਤਾ ਤੇ ਕਿਸੇ ਦੀ ਮਦਦ ਕੀ ਕਰੂਗਾ?
ਜੀ ਬਿਲਕੁਲ।
ਇਸ ਕਰਕੇ ਸਾਰਿਆਂ ਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ। ਨਸ਼ਾ ਬਰਬਾਦੀ ਦਾ ਘਰ ਆ ਤੇ ਨਸ਼ੇ ਤੋਂ ਬਚ ਕੇ ਆਪਾਂ ਨੂੰ ਆਪਣੇ ਜੀਵਨ, ਇੱਕ ਤਾਂ ਸਿਹਤ ਦਾ ਨੁਕਸਾਨ, ਦੂਜਾ ਸਮਾਜ ਦਾ ਨੁਕਸਾਨ, ਤੀਜਾ ਜਿਹੜੀ ਨੌਜਵਾਨ ਪੀੜ੍ਹੀ ਆ ਸਾਡੀ, ਉਹਦਾ ਬਹੁਤ ਵੱਡਾ ਨੁਕਸਾਨ ਕਰ ਰਹੇ ਆ। ਇਸ ਕਰਕੇ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ।
ਇਹ ਸਨ ਅ, ਤਰਨਾ ਦਲ ਦੇ ਬਾਬਾ ਜੀ, ਔਰ ਜਿਨ੍ਹਾਂ ਨੇ ਕਿਹਾ ਕਿ ਜਿਹੜਾ ਇਹ ਸਮਾਜ ਦੀ ਸੇਵਾ ਕਰ ਰਹੇ ਨੇ Daljit Raju, ਉਹਨਾਂ ਦੀ ਉਹਨਾਂ ਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ ਤੇ ਸਾਥ ਦੇਣਾ ਚਾਹੀਦਾ, ਤੇ ਉਹ ਵੀ ਕਹਿੰਦੇ ਸਾਡੀ ਜਥੇਬੰਦੀ Daljit Raju ਹੁਣਾਂ ਦੇ ਨਾਲ ਡਟ ਕੇ ਖੜੀ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ।